ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੰਦਨਵਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਮਸਾਂ 10 ਕਿਲੋਮੀਟਰ ਸਾਈਡ ਤੇ ਹਟਵਾਂ, ਨੇੜੇ ਪਿੰਡ ਜੈ ਸਿੰਘ ਵਾਲਾ, ਇਹ ਤੋਂ ਇਲਾਵਾ ਚੰਦ ਪੁਰਾਣਾ, ਸਿੰਘਾਂ ਵਾਲਾ, ਇਹ ਪਿੰਡ ਦੇ ਆਸ-ਪਾਸ ਦੇ ਆ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਬਾਈ ਕੋਲੋਂ ਮੈਂ ਵੀਡੀਓ ਕਈ ਬਣਾ ਚੁੱਕਿਆ ਤੇ ਮੇਰੇ ਖਿਆਲ 'ਚ ਜਿਹੜੇ ਚੰਗੇ ਪਸ਼ੂਆਂ ਦੇ ਸ਼ੌਕੀਨ ਵੀਰ ਆ ਉਹ ਸਾਰੇ ਇਸ ਭਰਾ ਨੂੰ ਜਾਣਦੇ ਆ, ਕਿਉਂਕਿ ਘਰ 'ਚ ਜੇ ਮੱਝ ਕੋਈ ਰੱਖੀ ਹੈ ਤਾਂ ਉਹ ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ ਇਸੇ ਲੈਵਲ ਦੀ ਰੱਖੀ ਹੈ। ਮਾੜੀਆਂ ਮੱਝਾਂ ਬਾਈ ਨਹੀਂ ਰੱਖਦਾ, ਮਤਲਬ ਚੰਗੀ ਮੱਝ ਦਾ ਸ਼ੌਕੀਨ ਹੈ। ਅੱਜ ਵੀ ਤੁਹਾਨੂੰ ਇੱਕ ਨਗੀਨਾ ਇਸ ਵੀਡੀਓ 'ਚ ਦਿਖਾਊਂਗਾ, ਪਰ ਪਹਿਲਾਂ ਇੱਕ ਕੈਮਰਾ ਜਿਹੜੇ ਪਸ਼ੂ ਮੈਨੂੰ ਸਾਹਮਣੇ ਜੇ ਦੀਂਹਦੇ ਉਹਨਾਂ ਤੇ ਮਾਰ ਦਿੰਦਾ, ਬਾਕੀ ਪਰਲੇ ਪਾਸੇ ਵੀ ਪਸ਼ੂ ਕੁਛ ਹੈਗੇ ਆ। ਝੋਟੀ ਇਹ ਵੀ ਦੱਸੋ ਬਹੁਤ ਸੋਹਣੀ ਤਾਜ਼ੀ ਸੂਈ ਵੀ ਹੈ। ਇੱਕ ਹੋਰ ਮੱਝ ਗੱਭਣ ਖੜੀ ਹੈ, ਦਿਨ ਲੈਂਦੀ ਹੈ ਕੁਛ ਸੂਣ 'ਚ। ਇਹ ਤੁਹਾਨੂੰ ਆਈਡੀਆ ਦਵਾਉਣਾ ਸੀ ਇਦਾਂ ਦੀਆਂ ਮੱਝਾਂ। ਬੱਦਲ ਜਿਹੜਾ ਉਹ ਚੜਿਆ ਆਉਂਦਾ ਤੇ ਡਰ ਲੱਗਦਾ ਵੀ ਹਨੇਰੀ ਨਾ ਆਵੇ, ਉਹ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ। ਗਾਵਾਂ ਬਹੁਤ ਦਿਖਾਈ ਦੀਆਂ ਤੇ ਨਗੀਨੇ ਹੀ ਨਿਕਲਦੇ ਆ, ਮੱਝਾਂ ਘੱਟ ਨਿਕਲਦੀਆਂ, ਪਰ ਅੱਜ ਤੁਹਾਨੂੰ ਇੱਕ ਡਾਇਮੰਡ ਪੀਸ ਹੀ ਦਿਖਾ ਦੂੰਗਾ। ਸਿੰਗਾਂ ਤੋਂ ਸ਼ੁਰੂ ਹੋ ਕੇ ਥਣ ਹਵਾਨੇ ਤੱਕ ਤੁਹਾਨੂੰ ਇਹ ਮੱਝ ਪਸੰਦ ਆਉਣੀ ਹੈ। ਚੰਗੀ ਕੀਮਤ ਜੇ ਕੋਈ ਵੀਰ ਲਾਉਣਾ ਚਾਹੁੰਦਾ ਤਾਂ ਚੰਗੇ ਦੁੱਧ ਵਾਲੀ ਮੱਝ ਦਿਖਾਉਣ ਲੱਗਾ। ਲਾਸਟ ਤੱਕ ਵੀਡੀਓ ਦੇਖ ਲਿਓ, ਡਿਟੇਲ ਬਾਈ ਤੋਂ ਪੁੱਛਾਂਗੇ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। SIDAK Dairy farm ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ ਆਪਣਾ ਨਾਮ ਇੱਕ ਵਾਰ ਦੱਸ ਦਿਓ ਜੀ।
ਸੁਖਰਾਜ ਸਿੰਘ ਰਾਜਾ ਮੈਂਬਰ, ਪਿੰਡ ਚੰਦਨਵਾਂ, ਜ਼ਿਲ੍ਹਾ ਮੋਗਾ ਜੀ।
ਠੀਕ। ਸੁਖਰਾਜ ਬਾਈ, ਮੱਝਾਂ ਦਾ ਸ਼ੌਂਕ ਵੈਸੇ ਜਦੋਂ ਤੋਂ ਮੈਂ ਮਿਲਿਆ ਇਦਾਂ ਦੀਆਂ ਹੀ ਰੱਖੀਆਂ, ਉਸੇ ਤਰ੍ਹਾਂ ਫਿਰ ਚੰਗੀਆਂ ਮੱਝਾਂ ਦਾ ਸ਼ੌਂਕ ਰੱਖਦੇ ਹੋ?
ਹਾਂਜੀ ਹਾਂਜੀ, ਵਧੀਆ ਮੱਝਾਂ ਰੱਖੀਆਂ ਜੀ।
ਠੀਕ ਹੈ। ਅੱਛਾ, ਅੱਜ ਇੱਕ ਮੱਝ ਆਪਾਂ ਵੇਚਣ ਲੱਗੇ ਹੋ, ਘਰ ਦੀ ਹੈ ਜਾਂ ਖਰੀਦੀ ਹੋਈ ਹੈ ਆਪਣੀ?
ਇਹ ਆਪਾਂ ਲਿਆਂਦੀ ਸੀਗੀ ਤੇ ਪਰ ਦੁੱਧ ਤੇ ਬਹੁਤ ਚੰਗੀ ਸੀ। ਮੈਂ 21 21.5 ਕਿਲੋ ਦੁੱਧ ਆਪਾਂ ਚੋਇਆ ਇਹਦਾ।
ਠੀਕ ਹੈ।
ਹਾਂਜੀ, ਤੇ ਬਾਕੀ ਸੀਲ ਠੰਡੀ ਇੰਨੀ ਆ ਵੀ ਹੱਦ ਤੋਂ ਜ਼ਿਆਦਾ, ਆਖਰ ਤੱਕ ਇਹ ਅਸੀਂ 8 8.25 ਮਹੀਨੇ ਚੋ ਕੇ ਛੱਡੀ ਆ।
ਅੱਛਾ ਬਾਈ, ਇਹ ਵੈਸੇ ਸੂਆ ਕਿੰਨਵਾਂ ਐਤਕੀ ਸੂਣਾ ਹੈ?
ਇਹ ਬਾਈ ਸਹੀ ਤੀਜਾ ਸੂਆ, ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ ਆਪਾਂ। ਤੀਜੇ ਸੂਏ ਸੂਆ।
ਆਪਾਂ ਦੂਜੇ ਸੂਏ ਚ ਲਿਆਏ ਸੀ ਇਹਨੂੰ?
ਹਾਂਜੀ, ਦੂਜੇ ਸੂਏ 'ਚ।
21 21.5 ਕਿਲੋ ਦੁੱਧ ਚੋਇਆ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਹੁਣ ਇਹ ਦਿਨ ਕਿੰਨੇ ਲਊਗੀ ਤੀਜਾ ਸੂਆ ਸੂਣ ਚ?
ਇਹਦੇ ਹੀ ਹੁਣ 6 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਗਾਂਹ ਦੇਖੋ ਵੀ ਗਾਂਹ ਪਰਮਾਤਮਾ ਦੀ ਮਰਜ਼ੀ ਆ।
ਠੀਕ ਹੈ, ਸਹੀ ਹੈ। ਅੱਜ 2 ਤਰੀਕ ਹੈ, 4 ਦਿਨ ਬਾਕੀ ਹੈ ਦਿਨ ਪੂਰੇ ਹੋਣ।
ਹਾਂਜੀ ਹਾਂਜੀ।
ਮੇਰੇ ਖਿਆਲ ਚ ਗਰਮੀ ਦੀ ਰੁੱਤ ਹੈ ਜਾਂ ਹਵਾਨੇ ਨੂੰ ਭਰੇ ਨੂੰ ਦੇਖਦੇ ਤਾਂ ਹੋ ਸਕਦਾ ਪੂਰੇ ਜੇ ਦਿਨਾਂ ਤੇ ਸੂਪੀ ਨਾ।
ਹਾਂ ਦੇਖੋ ਜੀ, ਕਹਿ ਨਹੀਂ ਸਕਦੇ ਵੀ ਜੇ ਲੈ ਜੀ ਤਾਂ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਆ।
ਠੀਕ ਹੈ। ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹਦੇ ਨਵਾਬ ਦਾ ਲੱਗਾ ਜੀ।
ਨਵਾਬ ਜਿਹੜਾ ਸੁਰਿੰਦਰ ਸੰਚਨੀਵਾਲ ਕੋਲ ਹੈ।
ਸਰਸਵਤੀ। ਹਾਂਜੀ ਹਾਂਜੀ।
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਾਂਗੇ ਬਾਈ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ।
ਤੋਰ ਦਈਏ ਇਹਨੂੰ।
ਹਾਂਜੀ,
ਦੋਸਤੋ, ਪਹਿਲਾਂ ਮੈਂ ਤੁਹਾਨੂੰ ਇਸ ਸਾਈਡ ਤੋਂ ਇਹਦੇ ਥਣ ਦਿਖਾ ਦਿਆਂ। ਹਵਾਨੇ ਦੇ ਉੱਤੇ ਨਾੜਾਂ ਦੇਖ ਲਓ, ਥਣਾਂ ਦੇ ਵਿੱਚ ਵਿੱਥੀ ਦੇਖ ਲਓ। ਸੀਲ ਸ਼ਰੀਫ ਦੀ ਬਾਈ ਨੇ ਗੱਲ ਕੀਤੀ, ਉਹਦਾ ਆਈਡੀਆ ਤੁਹਾਨੂੰ ਵੀਡੀਓ ਬਣਾਉਂਦਿਆਂ ਤੋਂ ਵੀ ਹੋ ਜਾਣਾ ਹੈ। ਮੱਝ ਇਹਦੇ ਨੇੜ ਹੋ ਤਾਂ ਪੂਛ ਚੱਕ ਲੈਂਦੀ ਹੈ ਵੀ ਮੇਰੇ ਪਿੰਡੇ ਤੇ ਸ਼ਾਇਦ ਹੱਥ ਮਾਰਨਗੇ। ਸਿੰਗ ਗੋਲ ਬਿਲਕੁਲ ਨਾਲ ਮੁੜਿਆ ਵਿਆ, ਸੋਹਣਾ ਸਿੰਗ ਹੈ। ਇਸ ਸਾਈਡ ਤੋਂ ਥਣ ਤੁਸੀਂ ਦੇਖ ਲਿਆ, ਪਿਛਲੇ ਪਾਸਿਓਂ ਹਵਾਨਾ ਇੱਕ ਵਾਰ ਦੇਖੋ, ਤੁਰਦੀ ਫੇਰ ਕਲੀਅਰ ਦਿਖਾਊਗੀ। ਹੁਣ ਆਪਾਂ ਇਸ ਸਾਈਡ ਤੋਂ ਵੀ ਥਣ ਇਹਦੇ ਇੱਕ ਵਾਰ ਦੇਖ ਲੈਂਦੇ ਹਾਂ।
21 21.5 ਕਿਲੋ ਬਾਈ ਕਹਿੰਦਾ ਦੁੱਧ ਚੋਇਆ। ਥਣ ਹਵਾਨਾ ਗਵਾਹੀ ਭਰਦਾ ਹੁੰਦਾ, ਥਣ ਦਾ ਸਾਈਜ਼ ਵੀ ਤੁਹਾਨੂੰ ਦੱਸੂਗਾ ਤੇ ਹਵਾਨਾ ਵੀ ਤੁਹਾਨੂੰ ਦੱਸੂਗਾ। ਬਾਕੀ ਦੁੱਧ ਤੁਸੀਂ ਕਿੰਨਾ ਚੋਲੋਗੇ, ਗਰਮੀ ਦੀ ਰੁੱਤ ਹੈ, ਉਹ ਤੁਹਾਡੀ ਸਮਝ ਹੈ। ਉੱਤੋਂ ਢਾਂਚਾ ਫੁੱਲ ਖੁੱਲਾ ਡੁੱਲਾ। ਸੁਖਰਾਜ ਬਾਈ, ਮਾਰਿਓ ਪਿੰਡੇ ਤੇ ਹੱਥ ਮਾੜਾ ਜਿਹਾ, ਆਪਾਂ ਹਵਾਨਾ ਦਿਖਾ ਲਈਏ, ਪੂਛ ਫੜ ਲਿਓ ਇਵੇਂ ਕਰਕੇ। ਸੋ ਦੱਸੋ, ਸੂਣ ਦੇ ਕਰਮ ਵਾਲੀ ਨੇੜ ਹੈ ਤੇ ਪੂਰੀ ਸੀਲ ਸ਼ਰੀਫ ਮੱਝ। ਹਵਾਨਾ ਦੇਖੋ ਕਰਮ ਵਾਲੀ ਦਾ, ਮੇਰੇ ਖਿਆਲ 'ਚ ਬਿਊਟੀ ਕੰਪੀਟੀਸ਼ਨ ਵਾਲੀ ਹੈ। ਹਾਲਾਂਕਿ ਥੋੜਾ ਜਿਹਾ ਇੱਕ ਬਾਈ ਤੋਂ ਇਹ ਰੱਖ ਲਓ ਵੀ ਕੰਮ ਧੰਦਿਆਂ 'ਚ ਟਾਈਮ ਨਹੀਂ ਨਿਕਲਿਆ ਜਾਂ ਖੁਰ ਪਹਿਲਾਂ ਬਣਾਉਣ ਵਾਲੇ ਸੀਗੇ, ਉਹ ਥੋੜਾ ਲੇਟ ਬਾਈ ਹੋ ਗਿਆ। ਵੈਸੇ ਸ਼ੌਕੀਨ ਆ ਮੇਲਿਆਂ ਦਾ ਤੇ ਇਹ ਅਣਗਹਿਲੀਆਂ ਬਾਈ ਕਰਦਾ ਤਾਂ ਹੈ ਨਹੀਂਗਾ। ਤੁਸੀਂ ਅਗਾੜੀ ਦੇਖੋ, ਬਿਲਕੁਲ ਪੈਰ ਬਰਾਬਰ ਹੈ ਤੇ ਪਿਛਾਂਹ ਹਵਾਨਾ ਦੇਖ ਲਓ, ਇਹ ਅਸਲ ਹਵਾਨਾ ਦੁੱਧ ਵਾਲਾ ਹੈ। ਤੋਰ ਕੇ ਤੁਹਾਨੂੰ ਇਹ ਮੱਝ ਦਿਖਾਉਣੇ ਆ, ਖੋਲ੍ਹੋ ਬਾਈ ਇਹਨੂੰ। ਸੋ ਕਟਿੰਗ ਬਾਈ ਨੂੰ ਸ਼ੌਂਕ ਆ ਕਿਉਂਕਿ ਮੱਝਾਂ ਹਰਿਆਣੇ ਚੋਂ ਲਿਆਉਂਦਾ ਤੇ ਮੇਲਿਆਂ ਦਾ ਵੀ ਸ਼ੌਂਕ ਆ, ਤੇ ਉਹਦੇ ਕਰਕੇ ਉਸ ਤਰ੍ਹਾਂ ਬਾਈ ਲਾ ਦਿੰਦਾ ਮੱਝਾਂ ਦੇ ਉੱਤੇ। ਸੋ ਦੋਸਤੋ, ਹੁਣ ਇਸ ਮੱਝ ਦਾ ਢਾਂਚਾ ਦੇਖੋ। ਮੈਂ ਫੇਰ ਗੱਲ ਐਡ ਕਰ ਦਿੰਦਾ ਵੀ ਮੱਝ ਚੰਗੀ ਹੈ ਤੇ ਕੀਮਤ ਇਹਦੀ ਚੰਗੀ ਲੱਗਣੀ ਹੈ। ਰੇਟ ਫੋਨ ਤੇ ਜ਼ਰੂਰ ਰੱਖਿਆ ਕਿਉਂਕਿ ਕਈ ਵਿਕਰੀ ਵਾਲੇ ਭਰਾ ਪਸ਼ੂ ਦਾ ਸੌਦਾ ਕਰਦੇ ਆ, ਫਿਰ ਉਹ ਇਤਰਾਜ਼ ਕਰਦੇ ਆ ਉਸ ਤੋਂ ਬਾਅਦ ਚ ਜਦੋਂ ਇਦਾਂ ਦੀ ਮੱਝ ਦਾ ਰੇਟ ਸਾਹਮਣੇ ਹੁੰਦਾ। ਸੋ ਜਿਹਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ, ਕਾਲ ਕਰਕੇ ਬਾਈ ਨੂੰ ਪੁੱਛੋ। ਤੇ ਜੇ ਕੋਈ ਵੀਰ ਜੁੜਦਾ ਵੀਰ ਨਾਲ ਤੇ ਇਹ ਵੀ ਧਿਆਨ 'ਚ ਰੱਖਿਓ ਵੀ ਬਾਈ ਦਾ ਤਜਰਬਾ ਬਹੁਤ ਆ ਚੰਗੀਆਂ ਮੱਝਾਂ ਸਾਂਭਣ ਦੇ ਵਿੱਚ, ਰਾਏ ਜ਼ਰੂਰ ਕਰ ਸਕਦੇ ਹੋ ਜੇ ਪਸ਼ੂ ਤੁਸੀਂ ਸਾਂਭਦੇ ਹੋ। ਬਾਈ ਰੋਕਿਓ ਮਾੜਾ। ਇੱਕ ਹੋਰ ਚੀਜ਼ ਦੋਸਤੋ, ਜਿਹੜੀ ਮੁਰਾ ਦੀ ਕੈਟਾਗਰੀ 'ਚ ਆਪਾਂ ਚੰਗੀਆਂ ਮੱਝਾਂ 'ਚ ਦੇਖਦੇ ਹਾਂ, ਲੱਤਾਂ ਦੇ ਸੰਨ 'ਚ ਅਗਲੇ ਪਾਸੇ ਕੋਈ ਬਾਹੂ ਜਾਂ ਬਹੁਤਾ ਨਜ਼ਰ ਨਹੀਂ ਆਊਗਾ ਤੁਹਾਨੂੰ। ਸੋ ਢਾਂਚਾ ਇਹਦਾ ਦੇਖੋ, ਬਿਊਟੀ ਇਹਦੀ ਦੇਖੋ, ਤੁਸੀਂ ਪਸੰਦ ਆਊਗੀ ਜਿਹੜੇ ਵੀਰ ਸ਼ੌਂਕ ਰੱਖਦੇ ਆ। ਖਰੀਦਣੀ ਇੱਕ ਭਰਾ ਨੇ ਆ, ਚੰਗੀ ਕੀਮਤ ਲਾਉਣ ਵਾਲੇ ਨੇ, ਪਰ ਦੂਜਾ ਜੇ ਕੋਈ ਮੇਰੇ ਵਰਗਾ ਵੀਰ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ ਤੇ ਇਹਦੀ ਬਿਊਟੀ ਤੁਹਾਨੂੰ ਪਸੰਦ ਆਉਣੀ, ਇਹਦੀ ਬਰੀਡ ਕੁਆਲਿਟੀ ਤੁਹਾਨੂੰ ਪਸੰਦ ਆਉਣੀ ਹੈ। ਤੋਰ ਦਿਓ ਬਾਈ ਹੋਰ ਅੱਗੇ ਨੂੰ। ਤੇ ਸੀਲ ਸ਼ਰੀਫ ਕਰਮ ਵਾਲੀ ਇੰਨੀ ਕਾ ਦੋਸਤੋ, ਜਿੱਥੇ ਮਰਜ਼ੀ ਠੱਲ ਲਓ ਉਸੇ ਤਰ੍ਹਾਂ ਹੀ ਖੜ ਜੂਗੀ, ਮੂਰਤ ਵਰਗੀ ਹੈ। ਸੋ ਇਹ ਮੱਝ ਵਿਕਰੀ ਵਾਸਤੇ ਹੈ। ਪਸ਼ੂਆਂ ਦੀ ਗਿਣਤੀ ਜ਼ਿਆਦਾ ਹੈ ਬਾਈ ਕੋਲ, ਮਤਲਬ ਲਿਮਟ ਜੇ ਚ ਪਸ਼ੂ ਵੀਰ ਰੱਖਦਾ ਤੇ ਉਸੇ ਕਰਕੇ ਅੱਜ ਇੱਕ ਇਹ ਮੱਝ ਵੇਚਣੀ ਹੈ। ਹੋਰ ਤੋਰ ਦਈਏ ਬਾਈ, ਥੋੜੀ ਅੱਗੋਂ ਕਰਕੇ ਮੋੜ ਲਾਂਗੇ। ਸੋ ਥੋੜੀ ਵੀਡੀਓ ਲੰਬੀ ਕਰਦੇ ਹਾਂ ਦੋਸਤੋ, ਇੱਕ ਚੰਗੀ ਮੱਝ ਅੱਜ ਕਰਮਾਂ ਨਾਲ ਦੇਖਣ ਨੂੰ ਮਿਲੀ ਹੈ।
ਆਪਾਂ ਬਾਹਰ ਨੂੰ ਜਾਣਾ ਕਰਕੇ ਤਾਂ ਹੀ ਹੱਦ ਦੇਣੀ, ਆਪਣੀ ਕਿਸੇ ਭਾਵ ਨਹੀਂ ਮਤਲਬ ਦੇਣੀ ਸੀ ਮੱਝ ਆਪਾਂ।
ਅੱਛਾ, ਸਹੀ। ਸੋ ਦੋਸਤੋ, ਬਾਈ ਦੇ ਬੱਚੇ ਬਾਹਰ ਸੈਟਲ ਹੈ ਤੇ ਵੀਰ ਜਾ ਆਉਂਦਾ ਹੁੰਦਾ ਉਹਨਾਂ ਕੋਲ ਕੁਛ ਟਾਈਮ। ਉਹ ਬਾਈ ਕਹਿੰਦਾ ਵੀ ਅੱਗੇ ਫਿਊਚਰ 'ਚ ਪਲਾਨ ਹੈਗਾ ਵੀ ਕੁਛ ਟਾਈਮ 2-4 ਮਹੀਨੇ ਉਹਨਾਂ ਕੋਲ ਲਾ ਕੇ ਆਉਣੇ ਆ, ਤੇ ਫਿਰ ਚੰਗੀਆਂ ਮੱਝਾਂ ਕਈ ਵਾਰਾਂ ਘਰੇ ਮੁੜ ਕੇ ਸਾਂਭਣ ਵਾਲੇ ਵੀਰ ਤੋਂ ਮੈਂ ਸਾਂਭੀਆਂ ਨਾ ਜਾਣ ਤਾਂ ਫਿਰ ਦਿੱਕਤ ਆ ਜਾਂਦੀ ਹੈ। ਸੋ ਚੰਗੀ ਰੁੱਤ ਤੇ ਸੂ ਰਹੀ ਹੈ ਕਰਮ ਵਾਲੀ, ਚੰਗੇ ਦੁੱਧ ਵਾਲੀ ਮੱਝ ਹੈ, ਚੰਗੀ ਕੀਮਤ ਇਹਨੇ ਵਟਾ ਜਾਣੀ ਹੈ। ਜੇ ਕੋਈ ਵੀਰ ਇੱਥੇ ਹੁਣ ਆਪਦੇ ਪਸ਼ੂ ਪਾਲਣ ਦਾ ਕੰਮ ਕਰਦਾ, ਉਹਦੇ ਘਰੇ ਜਾਊਗੀ, ਹੋ ਸਕਦਾ ਉਹ ਇਹਨੂੰ ਲਾਈਵ ਚਵਾਉਣ ਦਾ ਵੀ ਸੋਚ ਲੇ। ਸੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ, ਪਰ ਮੱਝ 'ਚ ਕੋਈ ਕਮੀ ਨਹੀਂ ਦਿਸਦੀ।
ਸੋ ਢਾਂਚਾ ਦੇਖੋ ਤੁਸੀਂ, ਬਹੁਤ ਸੋਹਣੀ ਮੱਝ ਦੋਸਤੋ, ਮਨ ਖੁਸ਼ ਕਰਦੀ ਹੈ। ਤੇ ਹਮੇਸ਼ਾ ਹੀ ਇਸ ਬਾਈ ਕੋਲੋਂ ਜਦੋਂ ਵੀ ਵੀਡੀਓ ਬਣਾਈ ਇਦਾਂ ਦੀਆਂ ਹੀ ਮੱਝਾਂ ਦਿਖਾਈਆਂ। ਜਗ੍ਹਾ ਜਿੰਨੀ ਕੁ ਹੈ ਉਹਦੇ ਹਿਸਾਬ ਤੇ ਪਸ਼ੂ ਪਾਲਣ ਦਾ ਕੰਮ ਬਾਈ ਦਾ ਇੱਕ ਨੰਬਰ ਹੈ। ਸਿਹਤ 'ਚ ਕੋਈ ਕਮੀ ਨਹੀਂ ਆਉਂਦੀ, ਸੰਭਾਲ 'ਚ ਕੋਈ ਕਮੀ ਨਹੀਂ, ਤੇ ਠਰਕ ਬਾਈ ਨੂੰ ਪਹਿਲਾਂ ਤੋਂ ਹੀ ਚੰਗੀਆਂ ਮੱਝਾਂ ਦਾ। ਸੁਖਰਾਜ ਬਾਈ, ਪਹਿਲਾਂ ਤੋਂ ਹੀ ਫਿਰ 20 ਪਲੱਸ ਵਾਲੀਆਂ ਮੱਝਾਂ ਜ਼ਿਆਦਾ ਰੱਖੀਆਂ ਘਰ 'ਚ?
ਹਾਂਜੀ, ਆਪਾਂ ਨੂੰ ਹੁਣ 10-12 ਸਾਲ ਹੋ ਗਏ ਆਪਣੇ ਕੋਲੇ, ਮਤਲਬ 18 ਤੋਂ ਘੱਟ ਆਪਾਂ ਕਿਤੇ ਰੱਖੀ ਨਹੀਂ।
ਠੀਕ ਹੈ। ਅੱਛਾ ਬਾਈ, ਮੱਝਾਂ ਕਾਫੀ ਰੱਖਦੇ ਰਹੇ ਹੋ, ਫਿਰ ਦੁੱਧ ਦਾ ਕੀ ਕਰਦੇ ਹੋ? ਦੁੱਧ ਡੇਅਰੀ ਪਾਉਣੇ ਹੋ?
ਦੁੱਧ ਘਰਾਂ 'ਚ ਹੀ ਜਾਂਦਾ ਜੀ, ਆਪਣਾ ਪੱਕਾ ਹੀ ਲੱਗਾ ਸੀ।
ਪੱਕਾ ਹੀ ਲੱਗਾ ਹੈ।
ਹਾਂਜੀ।
ਠੀਕ ਹੈ। ਤੇ ਮੱਝ ਫਿਰ ਮੈਂ ਤਾਂ ਵੈਸੇ ਇਹ ਗੱਲ ਕਈ ਭਰਾਵਾਂ ਨੇ ਕਹਿਣਾ ਵੀ ਪਹਿਲਾਂ ਹੀ ਜਗਜੀਤ ਨੇ ਕਹਿਤਾ 20 ਪਲੱਸ ਵਾਲੀਆਂ ਰੱਖਦੇ ਹੋ, ਤੁਹਾਡੇ ਕੋਲ ਮੱਝਾਂ ਦੇਖੀਆਂ ਇਸ ਤਰ੍ਹਾਂ ਦੀਆਂ ਜ਼ਿਆਦਾ ਫਿਰ ਹਰਿਆਣੇ ਚੋਂ ਹੀ ਲਿਆਉਣੇ ਮੁਰਾ?
ਹਾਂਜੀ ਹਾਂਜੀ। ਸਾਰਾ ਮਾਲ ਹਰਿਆਣੇ 'ਚੋਂ ਹੀ ਲਿਆਂਦਾ ਸੀ ਆਪਾਂ।
ਠੀਕ ਹੈ, ਹਰਿਆਣੇ ਚੋਂ ਹੀ ਲਿਆਂਦਾ।
ਹਾਂਜੀ।
ਠੀਕ ਹੈ। ਸੋ ਦੋਸਤੋ, ਹਰਿਆਣੇ ਚੋਂ ਹੀ ਬਾਈ ਨੇ ਮੱਝਾਂ ਲਿਆਂਦੀਆਂ। ਇੱਕ ਇਹਦੇ ਨਾਲ ਝੋਟੀ ਵੀ ਸੂਣੀ ਸੀ ਤੁਹਾਡੇ ਕੋਲ ਪਹਿਲਾਂ?
ਹਾਂਜੀ, ਉਹ ਝੋਟੀ ਸੂ ਪਈ ਆਪਣੇ ਕੋਲੇ, ਉਹ ਆਪਾਂ ਰੱਖ ਲਈ ਫਿਰ ਘਰੇ, ਇੱਕ ਉਹ ਰੱਖਣੀ, ਇੱਕ ਔਸਰ ਝੋਟੀ ਆਪਣੇ ਕੋਲੇ ਉਹ ਰੱਖੀ ਆ ਨਵਾਬ ਦੀ।
ਠੀਕ ਹੈ, ਠੀਕ ਹੈ।
ਦੂਜੀਆਂ ਸਾਰੀਆਂ ਮਤਲਬ ਵਿਕਰੀ 'ਚ ਹੀ ਆ, ਕਰ ਦੇਣੀਆਂ।
ਜਿਵੇਂ ਜਿਵੇਂ ਤਿਆਰ ਹੋਣਗੇ ਉਵੇਂ ਵੇਚ ਦਿਆਂਗੇ।
ਹਾਂਜੀ ਹਾਂਜੀ।
ਠੀਕ ਹੈ। ਜਿਹੜੀ ਪਹਿਲਾਂ ਰੱਖ ਲਈ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨੇ ਕੁ ਦੁੱਧ ਤੇ ਚੱਲਦੀ ਹੈ?
ਉਹ ਹਜੇ ਤਾਂ ਹੁਣ 4 ਕੁ ਦਿਨ ਹੀ ਹੋਏ ਸੂਈ ਨੂੰ ਉਹਨੂੰ, ਝੋਟੀ ਨੂੰ।
ਅੱਛਾ, ਠੀਕ ਹੈ।
ਤੇ ਹੁਣ ਵੀ ਉਹਦੇ ਥੱਲੇ ਜਾਣੀ ਹੈਗਾ 11 ਕਿਲੋ, 11.5 ਕਿਲੋ ਦੁੱਧ ਮਤਲਬ ਹੈਗਾ।
15-16 ਨੂੰ ਮਾਰ ਜੂ ਹੱਥ?
16.5 ਕਿਲੋ ਤਾਂ ਉਹਨੇ ਪਹਿਲੇ ਸੂਏ ਦਿੱਤਾ ਜੀ।
ਅੱਛਾ, ਦੂਜਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ, ਓਕੇ। ਸੋ ਦੋਸਤੋ, 16.5 ਕਿਲੋ ਪਹਿਲਾਂ ਝੋਟੀ ਨੇ ਬਾਈ ਕੋਲ ਇੱਕ ਹੈਗੀ, ਉਹਨੇ ਦਿੱਤਾ ਦੁੱਧ। ਦੂਜਾ ਸੂਆ ਸੂਈ ਹੈ ਤੇ ਉਹ ਕਰਮ ਵਾਲੀ, ਉਹਨੂੰ ਜ਼ਿਆਦਾ ਦੁੱਧ ਦੇਣਾ ਚਾਹੀਦਾ, ਪ੍ਰਮਾਤਮਾ ਤੰਦਰੁਸਤ ਰੱਖੇ। ਬੰਨ ਦਿਓ ਬਾਈ ਲਿਜਾ ਕੇ। ਇਹਨਾਂ ਨੂੰ ਬਾਈ ਫੀਡ 'ਚ ਫਿਰ ਮੈਂ ਵੇਖਿਆ ਵੀ ਤੁਹਾਡਾ ਦੇਗਾ ਵੀ ਪੱਕਾ ਹੀ ਲੱਗਾ ਪਿਆ ਮਟੀਰੀਅਲ, ਰਿੰਨ ਕੇ ਪਾਉਣੇ?
ਅਸੀਂ ਇਹਨਾਂ ਨੂੰ ਲੇਟੀ ਸਾਰੇ ਪਸ਼ੂਆਂ ਨੂੰ ਪਾਉਣੇ ਆ ਜੀ, ਜਿਹੜਾ ਦਲੀਆ ਕਣਕ ਦਾ।
ਅੱਛਾ, ਰਿੰਨ ਕੇ ਹੀ ਪਾਉਣੇ ਹੋ।
ਹਾਂ, ਰਿੰਨ ਕੇ ਪਾਉਣੇ, ਹਰ ਇੱਕ ਮੈਂ ਇਹਨੂੰ ਅਸੀਂ ਕਿਲੋ ਕਿਲੋ ਦਲੀਆ ਪਾਉਣੇ ਹੀ ਆ।
ਠੀਕ ਹੈ, ਲੈ ਚੱਲੋ ਬਾਈ।
ਹਾਂਜੀ।
ਸੋ ਦੋਸਤੋ, ਇਹ ਰੂਟੀਨ 'ਚ ਬਾਈ ਦੀ ਖੁਰਾਕ ਚੱਲਦੀ ਰਹਿੰਦੀ ਹੈ। ਸੋ ਅੱਜ ਦੀ ਵੀਡੀਓ ਫਿਲਹਾਲ ਇੱਕ ਬੜੀ ਸੋਹਣੀ ਮੱਝ ਦੀ ਹੈ ਤੇ ਮੈਨੂੰ ਇਹ ਵੀ ਆਸ ਆ ਵੀ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਜੇ ਪਸੰਦ ਆ ਜੇ ਤਾਂ ਸ਼ੇਅਰ ਵਾਲਾ ਬਟਨ ਮਾੜਾ ਨੱਪ ਦਿਆ ਕਰੋ, ਹੋਰ ਚਾਰ ਭਰਾਵਾਂ ਨੂੰ ਦਿਖਾ ਦਿਆ ਕਰੋ। ਚੰਗੀ ਮੱਝ ਦੇਖੇ ਕੋਈ ਵੀਰ ਤੇ ਇਦਾਂ ਦੀਆਂ ਹੀ ਸਾਂਭੇ, ਜਿਹਦੇ ਨਾਲ ਉਹਨਾਂ ਦਾ ਵੀ ਫਾਇਦਾ ਹੋਵੇ ਤੇ ਜਿਹੜੇ ਪਸ਼ੂ ਘਰੇ ਰੱਖਣੇ ਆ ਇਹ ਬੇਜ਼ਬਾਨ ਹੈ ਤੇ ਇਹਨਾਂ ਦੀ ਵੀ ਸਿਹਤ ਸੰਭਾਲ ਚੰਗੀ ਹੋਵੇ। ਸੋ ਅੱਜ ਦੀ ਵੀਡੀਓ ਫਿਲਹਾਲ ਇਸ ਮੱਝ ਦੀ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।